ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਦੇ ਬਾਰਡਰਾਂ ਤੇ ਧਰਨੇ ਤੇ ਬੈਠੇ ਆ। ਦੂਜੇ ਪਾਸੇ ਅੱਜ ਕੇਂਦਰ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਪੂਰੇ ਦੇਸ਼ ਭਰ ਦੇ ਵਿੱਚ ਕਿਸਾਨ ਟਰੈਕਟਰ ਮਾਰਚ ਕੱਢ ਰਹੇ ਆ। ਸੋ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਇਸ ਟਰੈਕਟਰ ਮਾਰਚ ਦੀ ਸ਼ੁਰੂਆਤ ਹੋਏਗੀ ਤੇ ਅੰਮ੍ਰਿਤਸਰ ਦੇ ਮਾਨਾ ਵਾਲੇ ਟੋਲ ਪਲਾਜ਼ਾ ਤੱਕ ਇਹ ਟਰੈਕਟਰ ਮਾਰਚ ਜਾਏਗਾ। ਸਾਡੇ ਨਾਲ ਵਰਪਾਲ ਜੀ, ਜਿਹੜੇ ਕਿਸਾਨ ਐਸਕੇਐਮ ਦੇ ਮੌਜੂਦ ਹੈ, ਸੋ ਵਰਪਾਲ ਨਾਲ ਗੱਲ ਕਰਾਂਗੇ। ਇੱਕ ਪਾਸੇ ਟਰੈਕਟਰਾਂ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਆ, ਟਰੈਕਟਰਾਂ ਦੇ ਚੜ੍ਹ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਸੋ ਟਰੈਕਟਰ ਮਾਰਚ ਦਾ ਮੁੱਖ ਮਕਸਦ ਹੈ ਕਿ ਸਰਕਾਰ ਤੱਕ ਆਪਣੀ ਆਵਾਜ਼ ਨੂੰ ਪਹੁੰਚਾਉਣਾ ਤੇ ਸਰਕਾਰ ਜਿਹੜੀ ਮੰਗਾਂ ਕਿਸਾਨਾਂ ਦੀਆਂ, ਉਹ ਮੰਗਾਂ ਨੂੰ ਪੂਰੀਆਂ ਕਰੇ। ਸੋ ਵਰਪਾਲ ਨਾਲ ਗੱਲ ਕਰਾਂਗੇ। ਵਰਪਾਲ ਜੀ, ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਅੰਮ੍ਰਿਤਸਰ ਦੇ ਨਾਲ ਨਾਲ ਜੇ ਪੰਜਾਬ ਜਾਂ ਦੇਸ਼ ਦੀ ਗੱਲ ਕਰੀਏ, ਦੇਸ਼ ਦੇ ਅਲੱਗ-ਅਲੱਗ ਜਿਹੜੇ ਸੂਬਿਆਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ, ਮੰਗ ਕੀ ਹੈ?
ਵੇਖੋ ਜੀ, ਸਾਡਾ ਅੱਜ ਜਿਹੜਾ ਪ੍ਰੋਗਰਾਮ ਸੀਗਾ ਵੀ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਅਸੀਂ ਕਰੋੜਾਂ ਟਰੈਕਟਰ ਜਿਹੜੇ ਆ ਕਿਸਾਨਾਂ ਦੇ ਲੈ ਕੇ ਜਿਹੜੇ ਆ ਸੜਕਾਂ ਦੇ ਉੱਤੇ ਖਿਲਾਰਾਂਗੇ, ਕਿਉਂਕਿ ਦਿੱਲੀ ਵੱਲ ਨੂੰ ਮੂੰਹ ਕਰਕੇ ਜਿੱਥੇ ਮੋਦੀ ਸਰਕਾਰ ਕਹਿ ਰਹੀ ਆ ਵੀ ਅਸੀਂ ਕਿਸਾਨਾਂ ਦੇ ਟਰੈਕਟਰ ਜਿਹੜੇ ਉਹ ਦਿੱਲੀ ਵੜਨ ਨਹੀਂ ਦਿੱਤੇ ਜਾਣਗੇ, ਹਰਿਆਣਾ ਪਾਰ ਨਹੀਂ ਕਰਨ ਦਿੱਤਾ ਜਾਊਗਾ। ਪਰ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਆਹ ਜਿਹੜੇ ਕਰੋੜਾਂ ਟਰੈਕਟਰ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਖੜੇ ਹੋਏ ਨੇ। ਅੱਜ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅਸੀਂ ਗੋਲਡਨ ਗੇਟ ਤੇ ਹਜ਼ਾਰਾਂ ਟਰੈਕਟਰ ਲੈ ਕੇ ਜਿਹੜੇ ਆ ਉਹ ਅੱਜ ਅਸੀਂ ਖੜੇ ਆ ਤੇ ਅਸੀਂ ਪ੍ਰਦਰਸ਼ਨ ਵੀ ਕਰਾਂਗੇ, ਰੋਸ ਮਾਰਚ, ਰੋਡ ਮਾਰਚ ਵੀ ਕਰਾਂਗੇ, ਕਿਉਂਕਿ ਸਾਡੀ MSP guarantee ਕਾਨੂੰਨ ਸੀਗਾ, ਉਹਨੂੰ ਸਰਕਾਰ ਜਿਹੜੀ ਦੇ ਨਹੀਂ ਰਹੀ, ਕਿਉਂਕਿ ਸਾਡਾ 2020 ਦੇ ਵਿੱਚ ਅੰਦੋਲਨ ਜਿਹੜਾ ਸੀਗਾ ਸਾਡਾ 13 ਮਹੀਨੇ ਦਾ ਉੱਥੇ ਚੱਲਿਆ। ਸਰਕਾਰ ਸਾਡੇ ਨਾਲ ਜਿਹੜੀਆਂ ਮੰਗਾਂ ਮੰਨ ਕੇ ਉਹਨੂੰ ਮੁੱਕਰ ਚੁੱਕੀ ਆ। ਸਾਡਾ ਕਰਜ਼ੇ ਦਾ ਜਿਹੜਾ ਸੀਗਾ ਉਹਨੂੰ ਵੀ ਜਿਹੜਾ ਵਾ ਖਤਮ ਨਹੀਂ ਕੀਤਾ ਗਿਆ। ਦੂਸਰਾ ਜਿਹੜਾ ਸਾਡਾ ਪ੍ਰਦੂਸ਼ਣ ਦਾ ਸੀਗਾ ਉਹ ਵੀ ਸਾਡਾ ਐਕਟ ਵਾਪਸ ਨਹੀਂ ਲਿਆ ਗਿਆ। ਬਿਜਲੀ ਬੋਰਡ ਦਾ 2020 ਐਕਟ ਜਿਹੜਾ ਸੀਗਾ ਉਹਨੂੰ ਅਜੇ ਤੱਕ ਵਾਪਸ ਨਹੀਂ ਲਿਆ ਗਿਆ, ਕਿਉਂਕਿ ਮੋਦੀ ਸਰਕਾਰ ਮੰਗਾਂ ਮੰਨ ਕੇ ਜਿਹੜੀ ਆ ਉਹ ਤੋਂ ਮੁੱਕਰ ਚੁੱਕੀ ਆ, ਪਰ ਵਰਨਾ ਅਸੀਂ ਜਿਹੜਾ ਵਾ ਉਹ ਮਨਵਾ ਕੇ ਰਹਾਂਗੇ ਉਹਨੂੰ।
ਅਗਰ ਟਰੈਕਟਰ ਮਾਰਚ ਦੇ ਜ਼ਰੀਏ ਤੁਹਾਡੀ ਆਵਾਜ਼ ਕੇਂਦਰ ਸਰਕਾਰ ਤੱਕ ਨਾ ਪੁੱਜੀ ਤੇ ਅਗਲਾ ਕਦਮ ਕੀ ਹੋਏਗਾ? ਕਿਉਂਕਿ ਲਗਾਤਾਰ ਜਿਹੜੇ ਦੂਜੇ ਕਿਸਾਨ ਜਥੇਬੰਦੀਆਂ ਭਾਵੇਂ ਪ੍ਰਦਰਸ਼ਨ ਵੀ ਕਰ ਰਹੀਆਂ, ਲੇਕਿਨ ਉਸ ਪ੍ਰਦਰਸ਼ਨ ਦਾ ਹਿੱਸਾ ਤੁਸੀਂ ਨਹੀਂ ਬਣੇ।
ਵੇਖੋ ਜੀ, ਜਿਹੜੀਆਂ ਦੂਸਰੀਆਂ ਜਥੇਬੰਦੀਆਂ ਸੀਗੀਆਂ ਉਹ ਸਾਡੀ ਸਲਾਹ ਲੈ ਕੇ ਉਦੋਂ ਨਹੀਂ ਸੀ ਗਈਆਂ, ਇਸ ਕਰਕੇ ਜਿਹੜਾ ਵਾ ਉਹਨਾਂ ਦੇ ਨਾਲ ਉਹ ਲਾਠੀਚਾਰਜ ਉੱਥੇ ਸਾਰਾ ਕੁਝ ਵਤੀਰਾ ਵਰਤ ਰਿਹਾ ਵਾ। ਪਰ ਅਸੀਂ ਅੱਜ ਜਿਹੜਾ ਐਸਕੇਐਮ ਵੱਲੋਂ ਆ ਜਿਹੜੀ ਆ ਅਸੀਂ ਲਗਾਤਾਰ ਜਿਹੜਾ ਵਾ ਉਹ ਦੁਨੀਆ ਨੂੰ ਅਵੇਅਰ ਕਰ ਰਹੇ ਆ, ਕਿਉਂਕਿ ਅਸੀਂ ਬੀਜੇਪੀ ਦੇ ਘਰਾਂ ਦੇ ਘਿਰਾਓ ਵੀ ਕਰ ਚੁੱਕੇ ਆ, ਅਸੀਂ ਟੋਲ ਵੀ ਫ੍ਰੀ ਕਰ ਚੁੱਕੇ ਆ, ਅਸੀਂ ਜਿਹੜਾ ਸਮੁੱਚਾ ਭਾਰਤ ਨੂੰ ਵੀ ਇੱਕ ਦਿਨ ਬੰਦ ਕੀਤਾ, ਉਸ ਦਿਨ ਲੋਕਾਂ ਨੇ ਸਾਨੂੰ ਪੂਰਨ ਤੌਰ ਤੇ ਸਾਥ ਦਿੱਤਾ ਤੇ ਮੋਦੀ ਸਰਕਾਰ ਦੇ ਬੋਲਿਆਂ ਕੰਨਾਂ ਤੱਕ ਆਵਾਜ਼ ਪਹੁੰਚਾਈ। ਅੱਜ ਅਸੀਂ ਟਰੈਕਟਰਾਂ ਦਾ ਪ੍ਰਦਰਸ਼ਨ ਜਿਹੜਾ ਪੂਰੇ ਦੇਸ਼ ਦੇ ਵਿੱਚ ਜਿਹੜਾ ਵਾ ਉਹ ਕਰ ਰਹੇ ਆ ਤੇ ਮੋਦੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾ ਰਹੇ ਆ ਔਰ ਉਹਨੂੰ ਦੱਸ ਰਹੇ ਆ ਵੀ ਜਿਹੜੇ ਕਿਸਾਨਾਂ ਦੇ ਟਰੈਕਟਰ ਤੁਸੀਂ ਭੰਨੇ ਸੀਗੇ ਉਹਨਾਂ ਤੋਂ ਡਰੇ ਨਹੀਂ ਟਰੈਕਟਰ। ਅਸੀਂ ਟਰੈਕਟਰ ਅੱਜ ਜਿਹੜੇ ਆ ਸੜਕਾਂ ਦੇ ਉੱਤੇ ਆ ਗਏ ਨੇ ਤੇ ਇੱਕ ਤੇ ਦਿੱਲੀ ਵੱਲ ਨੂੰ ਸਾਨੂੰ ਆਉਣਾ ਪਿਆ ਤੇ ਜ਼ਰੂਰ ਆਵਾਂਗੇ।
ਸੋ ਦਿੱਲੀ ਵੱਲ ਨੂੰ ਆਉਣਾ ਪਏਗਾ ਤੇ ਜ਼ਰੂਰ ਐਸਕੇਐਮ ਵੀ ਜਾਏਗਾ। ਹਾਲਾਂਕਿ ਇਹ ਪ੍ਰਦਰਸ਼ਨ ਜਿਹੜਾ ਅੱਜ ਕੀਤਾ ਜਾ ਰਿਹਾ ਟਰੈਕਟਰ ਮਾਰਚ ਦੇ ਜ਼ਰੀਏ, ਸਿਰਫ ਕੇਂਦਰ ਸਰਕਾਰ ਤੱਕ ਕਿਸਾਨਾਂ ਦੀ ਆਵਾਜ਼ ਨੂੰ ਪਹੁੰਚਾਉਣਾ ਹੈ। ਅਗਰ ਫੇਰ ਵੀ ਜੇ ਆਵਾਜ਼ ਇਹਨਾਂ ਦੀ ਕੇਂਦਰ ਸਰਕਾਰ ਤੱਕ ਨਾ ਪੁੱਜੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਗਰ ਪ੍ਰਦਰਸ਼ਨ ਕਿਸਾਨਾਂ ਵੱਲੋਂ ਵੀ ਕੀਤਾ ਜਾਵੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।